ਕੌਣ ਜਾਣੇ ਦਾਤਾ। ਸੱਚੇ ਪਾਤਸ਼ਾਹ ਬਖਸ਼ੋ ਨਿਮਾਣਿਆਂ ਨੂੰ ਮਾਣ, ਸੱਚੇ ਪਾਤਸ਼ਾਹ ਬਖਸ਼ੋ ਨਿਮਾਣਿਆਂ ਨੂੰ।
ਸੇਵਾਵਾਂ ਨੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀਆਂ।
ਸੋ ਦੋਸਤੋ, ਦੇਖ ਸਕਦੇ ਹੋ ਇਹ ਜੋ ਪਾਰਕਿੰਗ ਏਰੀਆ ਹੈ, ਜਿੱਥੇ ਗੱਡੀਆਂ ਮੋਟਰਸਾਈਕਲ ਖੜਾ ਕੀਤਾ ਜਾਂਦਾ ਆ ਤੇ ਸੇਵਾਦਾਰ ਵੱਲੋਂ ਆਪਣੀ ਆਪਣੀ ਸੇਵਾ ਨਿਭਾਈ ਜਾ ਰਹੀ ਹੈ ਤੇ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਹੈ। ਤੇ ਦੇਖ ਸਕਦੇ ਹੋ ਸਾਰੇ ਮੋਟਰਸਾਈਕਲ ਗੱਡੀਆਂ ਇੱਕ ਪਾਸੇ ਖੜੇ ਨੇ ਤੇ ਇਹੋ ਜਿਹੀ ਕੁਛ ਪਾਰਕਿੰਗ ਏਰੀਆ ਹੈ।
ਇੱਥੇ ਹੀ ਘੱਲੂਘਾਰਾ 'ਚ ਜੀ ਆਪਣੇ ਵਿਆਹ ਵਿਆਹ ਹੋ ਰਹੇ ਨੇ ਜੀ, ਠੀਕ ਆ ਜੀ, ਗਰੀਬ ਪਰਿਵਾਰਾਂ ਦੇ।
ਅੱਛਾ ਜੀ।
ਠੀਕ ਆ ਜੀ, ਦਾਜ ਦੇ ਦਹੇਜ ਦਹਾਜ ਦਾ ਸਾਰਾ ਸਮਾਨ ਦਿੱਤਾ ਜਾਂਦਾ ਜੀ।
ਅੱਛਾ ਜੀ।
ਅਤੇ ਉਹਦੇ ਬਾਅਦ ਫਿਰ ਆਪਣੇ ਸਾਰਾ ਕੁਝ ਖਾਣ ਪੀਣ ਦਾ ਪੂਰਾ ਪ੍ਰਬੰਧ ਆ ਜੀ ਇੱਥੇ। ਗੁਰਦੁਆਰੇ ਦੀ ਸੇਵਾ ਲਈ ਅਸੀਂ ਹਾਜ਼ਰ ਹਾਂ। ਹਾਂਜੀ।
ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਜੋ ਸੇਵਾਦਾਰ ਨੇ ਆਪਣੀ ਆਪਣੀ ਸੇਵਾ ਨਿਭਾ ਰਹੇ ਨੇ। ਤੇ ਅੱਜ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਦਿਨ ਜੋ ਬੁੱਧਵਾਰ ਦੀ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਸੌ ਪੰਜਾਹ ਸਾਲ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਬਾਬਾ ਜਗਤਾਰ ਸਿੰਘ ਜੀ, ਠੀਕ ਹੈ, ਤੇ ਕਿਰਪਾਲ ਸਿੰਘ ਜੀ ਤੇ ਹੋਰ ਕਈ ਜੋ ਸੇਵਾਦਾਰ ਨੇ ਮਹਾਂਪੁਰਖ, ਇਹਨਾਂ ਦੇ ਵੱਲੋਂ ਜੋ ਹੈ ਵੱਡਾ ਘੱਲੂਘਾਰਾ ਜੋ ਹੈ ਉੱਥੇ ਜੋ ਵਿਆਹ ਜੋ ਹੁੰਦੇ ਆ ਜ਼ਰੂਰਤਮੰਦ ਪਰਿਵਾਰਾਂ ਦੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜੋ ਹੈ ਵੀਡੀਓ ਦਿਖਾਵਾਂਗੇ ਜ਼ਰੂਰਤਮੰਦ ਜੋ ਫੈਮਿਲੀ ਪਰਿਵਾਰ ਹੁੰਦੇ ਆ, ਇਹਨਾਂ ਦੇ ਫੈਮਿਲੀ ਪਰਿਵਾਰਾਂ ਦੇ ਵਿੱਚ ਜੋ ਵਿਆਹ ਹੁੰਦੇ ਆ, ਵਿਆਹ ਦੇ ਵਿੱਚ ਕੀ ਕੁਝ ਦਿੱਤਾ ਜਾਂਦਾ ਹੈ ਦਾਜ ਦੇ ਵਿੱਚ ਤੇ ਖਾਣ ਪੀਣ ਦਾ ਕੀ ਸਿਸਟਮ ਹੁੰਦਾ ਆ, ਸਾਰਾ ਤੁਸੀਂ ਅੱਜ ਦੀ ਇਸ ਵੀਡੀਓ 'ਚ ਦੇਖ ਸਕੋਗੇ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਰੋਹੀੜਾ, ਜਿੱਥੇ ਸਤਾਰਵਾਂ ਸਮੂਹਿਕ ਜੋ ਆਨੰਦ ਕਾਰਜ ਹੈ, ਨਿਕਾਹ ਹੈ, ਛੱਬੀ ਨਵੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਜੋ ਹੈ ਇਸ ਗੁਰਦੁਆਰੇ ਦੇ ਵਿੱਚ ਹੋਣਾ ਆ, ਜੋ ਕਿ ਧਾਰਮਿਕ ਜਗ੍ਹਾ ਹੈ, ਠੀਕ ਹੈ। ਤੇ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ ਰੋਹੀੜਾ malerkotla ਜੋ ਹੈ ਆਪਾਂ ਪਹੁੰਚੇ ਹਾਂ ਇਸ ਜਗ੍ਹਾ ਤੇ। ਤੇ ਤੁਹਾਨੂੰ ਅੱਜ ਦੀ ਜੋ ਵੀਡੀਓ ਹੈ ਪੂਰੀ ਪੂਰੀ ਵੀਡੀਓ ਜੋ ਵਿਖਾਵਾਂਗੇ, ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਸੋ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਵਿਆਹ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਜੋ ਹੈ ਮੇਨ ਜੋ ਐਂਟਰੀ ਗੇਟ ਹੈ। ਸੋ ਤੁਹਾਨੂੰ ਜੋ ਹੈ ਅੰਦਰ ਚੱਲਦੇ ਹਾਂ। ਸੋ ਦੇਖ ਸਕਦੇ ਹੋ ਬੜੀ ਧੂਮ-ਧਾਮ ਦੇ ਨਾਲ ਜੋ ਜ਼ਰੂਰਤਮੰਦ ਫੈਮਿਲੀ ਆ, ਪਰਿਵਾਰਾਂ ਦੇ ਜੋ ਵਿਆਹ ਨੇ ਹੁੰਦੇ ਆ, ਤੇ ਸਤਾਰਵਾਂ ਜੋ ਸਮੂਹਿਕ ਵਿਆਹ ਆ। ਸੋ ਦੇਖ ਸਕਦੇ ਹੋ।
ਬੜੀ ਧੂਮ-ਧਾਮ ਦੇ ਨਾਲ ਹੁੰਦਾ ਇਹ ਵਿਆਹ। ਵਾਹ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ
ਸਰੀਰ ਲੇਖੇ ਲਾਏ ਨੇ ਸਾਡੇ ਧਰਮ
ਦੇਖ ਸਕਦੇ ਹੋ ਦੂਰ ਦੂਰੋਂ ਸੰਗਤਾਂ ਪਹੁੰਚੀਆਂ ਨੇ ਇਸ ਜਗ੍ਹਾ ਤੇ। ਦੇਖ ਸਕਦੇ ਹੋ ਵੱਡਾ ਘੱਲੂਘਾਰਾ ਕਲੱਬ ਰਹੀੜਾ ਵੱਲੋਂ ਜੀ ਆਇਆਂ ਨੂੰ।
ਆਪਣੇ ਤਨ ਕਰਕੇ ਮਨ ਕਰਕੇ ਦੋਸਤੋ, ਇਸ ਕਰਕੇ ਵਾਰੇ ਆ ਸਾਡੇ ਵਾਸਤੇ।
ਸਾਹਮਣੇ ਗੁਰਦੁਆਰਾ
ਪਰ ਅਸੀਂ ਅੱਜ
ਸ਼ਹੀਦ ਗੰਜ ਵੱਡਾ ਘੱਲੂਘਾਰਾ ਕੁੱਪ ਰਹੀੜਾ ਸੰਗਰੂਰ,
ਭੁੱਲ ਗਏ ਆ ਉਹਨਾਂ ਦੀਆਂ ਕੁਰਬਾਨੀਆਂ ਨੂੰ।
ਤੇ ਇਸ ਜਗ੍ਹਾ ਤੇ ਆਪਾਂ ਬੂਟ ਜੋ ਹੈ ਜਮ੍ਹਾਂ ਕਰ ਦਿੱਤਾ ਹੈ ਸੇਵਾਦਾਰਾਂ ਵੱਲੋਂ।
ਅੱਜ ਕਹਿਣਾ ਪੈਂਦਾ ਸਿੱਖਾਂ ਨੂੰ ਵੀ ਭਾਈ ਦਾੜ੍ਹੀਆਂ
ਸੋ ਦੇਖ ਸਕਦੇ ਹੋ
ਖੰਡੇ ਬਾਟੇ ਦਾ ਅੰਮ੍ਰਿਤ ਛਕ ਲਓ।
ਇਸ ਜਗ੍ਹਾ ਤੇ ਲੋੜਵੰਦ ਪਰਿਵਾਰਾਂ ਦੇ ਜੋ ਵਿਆਹ ਹੁੰਦੇ ਆ ਤੇ ਸਤਾਰਵਾਂ ਸਮੂਹਿਕ ਜੋ ਸਮਾਰੋਹ ਹੈ
ਇਹ ਸਾਨੂੰ ਕਹਿਣਾ ਪੈਂਦਾ, ਪਰ ਗੁਰਮੁਖੋ,
ਇਸ ਜਗ੍ਹਾ ਤੇ ਹੁੰਦੇ ਆ।
ਗੁਰੂ ਘਰ ਦੇ ਵਿੱਚ ਜਦੋਂ ਵੀ ਕਿਤੇ ਅਰਦਾਸ ਹੁੰਦੀ ਹੈ, ਜਦੋਂ ਇੱਥੇ ਵੀ ਅਰਦਾਸ।
ਹੋਰ ਬਾਬਾ ਜੀ ਠੀਕ ਹੋ? ਸੋ ਦੇਖ ਸਕਦੇ ਹੋ ਅੱਜ ਆਪਾਂ ਪਹੁੰਚੇ ਹਾਂ ਰਹੀੜੇ। ਸੋ ਬਾਬਾ ਜੀ ਦੱਸੋ ਕੁਝ ਵਿਆਹ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਮੁੱਚੀਆਂ ਸੰਗਤਾਂ ਨੇ ਜਿਨ੍ਹਾਂ ਨੇ ਇਸ ਵੱਡੇ ਘੱਲੂਘਾਰੇ ਵਿੱਚ ਆਪਣਾ ਜੋ ਵੀ ਯੋਗਦਾਨ ਪਾਇਆ, ਸੇਵਾਵਾਂ ਹੋ ਰਹੀਆਂ ਹਨ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ, ਬੇਅੰਤ ਸੇਵਾਵਾਂ ਉਹਨਾਂ ਦੀਆਂ ਅਣਥੱਕ ਹੁਣ ਤੱਕ ਹੋ ਚੁੱਕੀਆਂ ਨੇ ਔਰ ਨਿਭਾ ਰਹੇ ਹਨ। ਇਸ ਸਥਾਨ ਤੇ ਤਕਰੀਬਨ ਪੈਂਤੀ ਛੱਤੀ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਸ਼ਹੀਦ ਹੋਏ ਨੇ ਔਰ ਉਹਨਾਂ ਦੀ ਕੁਰਬਾਨੀ ਰੰਗ ਲੈ ਕੇ ਆਈ ਹੈ। ਇੱਥੇ ਥੇਹ ਬਣੀ ਹੋਈ ਹੈ ਜਿੱਥੇ ਉਹ ਸਥਾਨ ਤੇ ਆਪਣੇ ਜੰਗ ਹੋਈ ਆ, ਘਮਸਾਨ ਹੋਈ ਆ, ਉਹਦੇ ਵਿੱਚ ਬੱਚੇ, ਬਜ਼ੁਰਗ, ਵੀਰ ਬਹੁਤ ਵੱਡੀ ਮਾਤਰਾ ਵਿੱਚ ਸਾਰੇ ਸ਼ਹੀਦ ਹੋਏ ਨੇ। ਉਸ ਸਥਾਨ ਨੂੰ ਮੁੱਖ ਰੱਖਦੇ ਆ ਇੱਥੇ ਇੱਕ ਵੱਡਾ ਸਥਾਨ, ਵੱਡਾ ਘੱਲੂਘਾਰਾ ਕੁੱਪ ਰਹੀੜਾ, ਉਹਨਾਂ ਦੀ ਯਾਦ ਵਿੱਚ ਸ਼ਹੀਦੀ ਸਮਾਰਕ ਬਣਿਆ ਹੋਇਆ ਹੈ, ਜਿੱਥੇ ਆਏ ਸਾਲ ਦੀ ਤਰ੍ਹਾਂ ਇੱਥੋਂ ਦੇ ਸਮੂਹ ਕਲੱਬ ਦੇ ਮੈਂਬਰ ਸਰਦਾਰ ਬਲਵਿੰਦਰ ਸਿੰਘ, ਸਰਦਾਰ ਸੂਰ ਸਿੰਘ ਫੌਜੀ ਤੇ ਹੋਰ ਬੇਅੰਤ ਜਿਹੜੇ ਗੁਰਮੁਖ ਪਿਆਰੀਆਂ ਆਏ ਇਲਾਕੇ ਦੀਆਂ ਸੰਗਤਾਂ ਰਲ ਮਿਲ ਕੇ ਇਕੱਤਰ ਹੋ ਕਰਕੇ ਇੱਥੇ ਗਰੀਬ ਬੱਚੀਆਂ ਦੇ, ਲੋੜਵੰਦ ਬੱਚੀਆਂ ਦੇ ਵਿਆਹ ਔਰ ਨਿਕਾਹ ਔਰ ਫੇਰੇ ਤਿੰਨੋਂ ਹੀ ਬਿਨਾਂ ਕਿਸੇ ਭੇਦਭਾਵ ਤੋਂ ਕਰਵਾਏ ਜਾਂਦੇ ਹਨ। ਪੂਰੇ ਪਿਆਰ ਸਹਿਤ, ਸਨਮਾਨ ਸਹਿਤ ਔਰ ਆਈਆਂ ਜੋੜੀਆਂ ਦਾ ਪੂਰਾ ਸਨਮਾਨ ਕੀਤਾ ਜਾਂਦਾ। ਉਹ ਚਾਹੇ ਕਿਸੇ ਵੀ ਧਰਮ ਨਾਲ ਆ, ਜਾਤ ਨਾਲ ਆ, ਇਹਦੇ ਨਾਲ ਕੋਈ ਮਤਲਬ ਨਹੀਂ, ਸਭ ਨੂੰ ਪੂਰਾ ਸਤਿਕਾਰ ਦਿੱਤਾ ਜਾਂਦਾ, ਸਭ ਨੂੰ ਸਨਮਾਨ ਬਹੁਤ ਵੱਡੀ ਮਾਤਰਾ ਵਿੱਚ। ਔਰ ਇਹ ਨਹੀਂ ਕਿਸੇ ਨੂੰ ਕੋਈ ਨੀਵਾਂ ਦਿਖਾਉਣਾ, ਨਾ, ਸਭ ਨੂੰ ਪ੍ਰੇਮ ਨਾਲ ਪ੍ਰੇਮ ਨਾਲ ਹੀ ਜੋੜਿਆ ਜਾਂਦਾ ਔਰ ਪ੍ਰੇਮ ਨਾਲ ਹੀ ਇਸ ਸਥਾਨ ਤੇ ਲਿਆਇਆ ਜਾਂਦਾ। ਕੋਈ ਬਿਨਾਂ ਵਿਤਕਰੇ ਤੋਂ ਇੰਨੀਆਂ ਵੱਡੀਆਂ ਸੇਵਾਵਾਂ। ਅੱਜ ਵਿਆਹ ਤਕਰੀਬਨ ਅੱਠ ਲੜਕੀਆਂ ਦੇ ਵਿਆਹ ਹੋਣ ਜਾ ਰਹੇ ਹਨ। ਸਾਰਾ ਸਮਾਨ ਇਲਾਕੇ ਦੀਆਂ ਸੰਗਤਾਂ ਵਿਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਵੱਡੀ ਮਾਤਰਾ ਵਿੱਚ ਸੇਵਾਵਾਂ ਕੀਤੀਆਂ। ਬੇਅੰਤ ਹੋਰ ਸੇਵਾਦਾਰਾਂ ਨੇ ਜਿੱਥੇ ਆਪਣੇ ਲੰਗਰਾਂ ਵਿੱਚ, ਜੋੜੇ ਘਰਾਂ 'ਚ ਆਪੋ ਆਪਣੀਆਂ ਡਿਊਟੀਆਂ ਨਿਭਾ ਰਹੇ ਹਨ।
ਬਹੁਤ ਹੀ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੋ ਇਸ ਸਥਾਨ ਤੇ, ਔਰ ਜੋ ਇਸ ਦੇ ਗੁਰੂ ਘਰ ਦੀ ਇਮਾਰਤ ਹੈ ਉਹ ਵੀ ਵਿਲੱਖਣ ਹੈ, ਬਹੁਤ ਸੋਹਣੀ, ਔਰ ਮਰਿਆਦਾ ਪੱਖੋਂ ਕਾਰ ਸੇਵਾ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਹੁਣ ਇੱਥੇ ਦੇ ਜਿਹੜੇ ਮੁਖੀ ਹਨ ਬਾਬਾ ਨਿਰਮਲ ਸਿੰਘ ਜੀ ਨਿੰਮਾ, ਉਹ ਵੀ ਬੇਅੰਤ ਸ਼ਰਧਾਲੂ, ਨਿਮਰਤਾ ਵਾਲੇ, ਪ੍ਰੇਮ ਵਾਲੇ, ਬਹੁਤ ਹੀ ਪ੍ਰੇਮ ਨਾਲ ਸੰਗਤਾਂ ਤੋਂ ਸੇਵਾ ਲੈ ਰਹੇ ਹਨ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਅੱਜ ਜੋ ਸਮੁੱਚਾ ਪੰਡਾਲ ਆ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਜ ਖੁੱਲੇ ਪੰਡਾਲਾਂ ਵਿੱਚ ਸਾਨੂੰ ਤੋਂ ਦਰਸ਼ਨ ਦੀਦਾਰੇ ਦੇ ਰਹੇ ਹਨ। ਬਹੁਤ ਵੱਡੀਆਂ ਕਮਾਈਆਂ ਵਾਲੇ ਸਾਧੂ ਸੰਤ ਕਵੀਸ਼ਰ ਢਾਡੀ ਰਾਗੀ ਆਪਣੀਆਂ ਸੇਵਾਵਾਂ ਨਿਭਾਉਣਗੇ ਔਰ ਸੰਗਤਾਂ ਨੂੰ ਉਪਦੇਸ਼ ਦੇਣਗੇ ਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਸਭ ਨੂੰ ਪ੍ਰੇਮ ਦੇ ਨਾਲ ਇੱਕੋ ਸੰਦੇਸ਼ ਦੇ ਰਹੇ ਹਨ। ਸਾਰੇ ਇੱਕੋ ਹੀ ਵਰਨ ਹਨ, ਇੱਕੋ ਹੀ ਸਾਡਾ ਪਿਆਰ ਹੈ, ਇੱਕੋ ਹੀ ਉਸ ਪ੍ਰਮਾਤਮਾ ਦੇ ਰਾਮ ਰੂਪ ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਇੱਕੋ ਹੀ ਸਭ ਦੇ ਅਸੀਂ ਇੱਕੋ ਹੀ ਪਰਮੇਸ਼ਰ ਦੀ ਸੰਤਾਨ ਹਾਂ। ਵੱਖਰੋ ਵੱਖਰੇ ਧਰਮਾਂ ਦੇ ਵਿੱਚ ਵੰਡੀਆਂ ਪਾ ਕੇ ਲੋਕਾਂ ਨੇ ਨਫ਼ਰਤਾਂ ਖੜੀਆਂ ਕਰਕੇ ਕਰ ਦਿੱਤੀਆਂ, ਪਰ ਸਾਨੂੰ ਸੰਦੇਸ਼ ਹੈ ਗੁਰੂ ਮਹਾਰਾਜ ਦਾ ਕਿ ਅਸੀਂ ਇੱਕ ਹਾਂ, ਇੱਕ ਬਣ ਕੇ ਰਹੀਏ। ਸਾਰੀਆਂ ਸੰਗਤਾਂ ਦਾ ਇੱਥੇ ਬਹੁਤ ਵੱਡੇ ਲਾਹੇ ਪ੍ਰਾਪਤ ਕਰ ਰਹੀਆਂ ਹਨ। ਸਾਰੀਆਂ ਸੰਗਤਾਂ ਬੇਅੰਤ ਖੁਸ਼ੀਆਂ ਲੈ ਰਹੇ ਹਨ, ਖੰਡੇ ਬਾਟੇ ਦੀ ਪੌਲ ਛਕ ਰਹੀਆਂ ਹਨ। ਇਹ ਜਿਹੜਾ ਦਿਹਾੜਾ ਚੱਲ ਰਿਹਾ ਅੱਜ ਦਾ, ਇਹ ਉਹਨਾਂ ਬੱਚਿਆਂ ਦੇ ਸਮਾਗਮਾਂ ਵਿੱਚ ਦੇਖੋ ਇੱਕ ਵਿਆਹ ਨੂੰ ਸਾਨੂੰ ਕਰਨ ਵਿੱਚ ਕਿੰਨੀ ਮੁਸ਼ਕਲ ਆਉਂਦੀ ਆ, ਪਰ ਇੱਥੇ ਅੱਠ ਦਸ ਵਿਆਹ ਬਿਨਾਂ ਕਿਸੇ ਵਿਤਕਰੇ ਤੋਂ ਔਰ ਪੂਰਾ ਸਮਾਨ ਤੁਸੀਂ ਲਾ ਲਓ ਏ ਟੂ ਜ਼ੈਡ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਤੱਕ ਦਿੱਤਾ ਜਾਂਦਾ। ਪਿੱਛੇ ਕੱਲ੍ਹ ਵਿਚਾਰ ਹੋਈ ਸੀ ਵੀ ਜਿਹੜੇ ਇੱਥੋਂ ਦੇ ਕਲੱਬ ਦੇ ਪ੍ਰਧਾਨ ਨੇ ਬਲਵਿੰਦਰ ਸਿੰਘ, ਉਹ ਕਹਿ ਰਹੇ ਸੀ ਕਿ ਸਾਡੀ ਕੋਸ਼ਿਸ਼ ਆ ਵੀ ਇੱਕ ਵਾਰ ਬੱਚਿਆਂ ਨੂੰ ਮੋਟਰਸਾਈਕਲ ਤੱਕ ਵੀ ਦੇਈਏ। ਵੱਡੀ ਗੱਲ ਆ ਵੀ ਆਮ ਦੇਖਿਆ ਜਾਂਦਾ ਜਿਹੜੇ ਵਿਆਹ ਕਰਦੇ ਨੇ ਉਹ ਬੜਾ ਨੀਵਾਂ ਦਿਖਾਉਂਦੇ ਆ ਕੁੜੀਆਂ ਨੂੰ, ਮੁੰਡਿਆਂ ਨੂੰ ਕਿ ਇਹ ਲੋਕ ਗਰੀਬ ਨੇ ਜੀ, ਪਰ ਨਹੀਂ, ਇੱਥੇ ਬਹੁਤ ਵੱਡਾ ਸਨਮਾਨ ਦਿੱਤਾ ਜਾਂਦਾ ਕੁੜੀਆਂ ਨੂੰ, ਪ੍ਰਾਹੁਣਿਆਂ ਨੂੰ। ਜੋ ਮੁੰਡੇ ਵਿਆਹ ਵਾਲੇ ਨੇ ਉਹਨਾਂ ਨੂੰ ਇੱਕ ਵੱਖਰੇ ਕਮਰੇ ਵਿੱਚ ਸਨਮਾਨ ਸਹਿਤ ਬਿਠਾਇਆ ਜਾਂਦਾ, ਪੂਰੇ ਸਨਮਾਨ ਦੇ ਨਾਲ ਵਿਦਾਇਗੀ ਕੀਤੀ ਜਾਂਦੀ ਹੈ। ਇਹ ਨਹੀਂ ਹੈ ਕਿਸੇ ਨਾਲ ਕੋਈ ਵੱਖਰਾ ਵਰਤੇਵਾ ਨਾ ਹੈ। ਔਰ ਇਹ ਜਿਹੜਾ ਸਮਾਗਮ ਹੈ ਹੁਣ ਸਾਰਿਆਂ ਦੇ ਸਹਿਯੋਗ ਸਦਕਾ ਹੈ, ਚਾਹੇ ਕਿਸੇ ਨੇ ਦਸ ਰੁਪਏ ਤੇ ਕਿਸੇ ਨੇ ਲੱਖ ਦਿੱਤਾ, ਸਭ ਦਾ ਬਹੁਤ ਵੱਡਾ ਸਹਿਯੋਗ ਹੈ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ। ਇਹ ਸਮਾਗਮ ਔਰ ਜਿੱਥੇ ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚੱਲ ਰਿਹਾ ਹੈ, ਉਹਨਾਂ ਦੇ ਪਿਆਰੇ ਸੇਵਕ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਔਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਗੁਰਤਾ ਗੱਦੀ ਨੂੰ ਸਮਰਪਿਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਡੇ ਸਮਾਗਮ ਹੋ ਰਹੇ ਹਨ। ਤਾਂ ਉਸੇ ਦੇਸ਼ ਨੂੰ ਮੁੱਖ ਰੱਖਦੇ ਹਾਂ ਜਿਹੜੇ ਆਪਾਂ ਸਨਮਾਨ ਦੇਣੇ ਆ ਉਹ ਵੀ ਨੌਵੇਂ ਪਾਤਸ਼ਾਹ ਦੇ ਸਨਮਾਨ ਦਿੱਤੇ ਜਾ ਰਹੇ ਹਨ। ਸਾਰੀਆਂ ਸੰਗਤਾਂ ਦਾ ਦੇਸ਼ ਵਿਦੇਸ਼ਾਂ ਦੀਆਂ ਬਹੁਤ ਵੱਡਾ ਯੋਗਦਾਨ ਹੈ। ਸਾਰੀਆਂ ਸੰਗਤਾਂ ਦਾ ਜੋ ਵੀ ਇੱਥੇ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕਰ ਰਹੇ ਹਨ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਜਦੋਂ ਵਿਆਹ ਆ ਹਰ ਸਾਲ ਹੀ ਹੁੰਦਾ ਆ?
ਆਏ ਸਾਲ ਜੀ, ਇਹਨਾਂ ਨੂੰ ਜੀ ਹੋ ਗਏ ਦਸ ਬਾਰਾਂ ਸਾਲ ਤੋਂ ਹੋ ਗਏ ਨਿਰੰਤਰ ਹੀ ਚੱਲਦੇ ਹਨ ਜੀ। ਹਾਂ, ਪਹਿਲਾਂ ਸੌ ਤੱਕ ਵੀ ਹੋਏ ਨੇ ਦੇਖੋ, ਕਦੇ ਨੱਬੇ, ਕਦੇ ਅੱਸੀ, ਹੁਣ ਅੱਠ ਦਸ, ਜਿੰਨੇ ਲੋੜਵੰਦ ਆ ਜਾਂਦੇ ਨੇ, ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ ਠੀਕ ਹੈ।
ਔਰ ਪਹਿਲਾਂ ਉਹਨਾਂ ਦੇ ਘਰ ਵੀ ਦੇਖੇ ਜਾਂਦੇ ਨੇ ਵੀ ਹੈ, ਕਈ ਵਾਰ ਕੋਈ ਦੇਖਿਆ ਕੋਈ ਆਪਣਾ ਨਾਮ ਲਿਖਵਾ ਜਾਂਦਾ, ਪਰ ਵੱਡੇ ਵੱਡੇ ਮਹਿਲ ਮਨਾਰੇ ਹੁੰਦੇ ਆ।
ਠੀਕ ਹੈ।
ਇਹ ਲੋੜਵੰਦਾਂ ਵਾਸਤੇ ਆ। ਦੇਖੋ ਸਾਰਿਆਂ ਨੂੰ ਸੰਦੇਸ਼ ਇਹੀ ਹੈ ਵੀ ਲੋੜਵੰਦ ਜ਼ਰੂਰ ਸੰਪਰਕ ਕਰੋ।
ਤੇ ਨਿਕਾਹ ਤੇ ਆਨੰਦ?
ਨਿਕਾਹ, ਫੇਰੇ, ਜੇ ਕੋਈ ਹਿੰਦੂ ਪਰਿਵਾਰ ਦੀ ਬੀਬੀ ਆ ਤਾਂ ਉਹਦੇ ਫੇਰੇ ਕਰਵਾਏ ਜਾਂਦੇ ਨੇ। ਇਹ ਨਹੀਂ ਵੀ ਗੁਰੂ ਘਰ 'ਚ ਸਾਰਾ ਲਈ ਆਪਾਂ ਆਨੰਦ ਕਾਰਜ ਨਹੀਂ। ਜੇ ਕੋਈ ਬੀਬੀ ਮੁਸਲਮਾਨ ਪਰਿਵਾਰ ਚੋਂ ਆ ਤਾਂ ਉਹਦੇ ਨਿਕਾਹ ਕਰਵਾਏ ਜਾਂਦੇ ਨੇ ਪੂਰੀ ਮਰਿਆਦਾ ਅਨੁਸਾਰ। ਇਸੇ ਤਰ੍ਹਾਂ ਫੇਰੇ ਵੀ ਔਰ ਇਸੇ ਤਰ੍ਹਾਂ ਜਿਹੜੇ ਆਪਣੇ ਆਨੰਦ ਕਾਰਜ ਦੀ ਰਸਮਾਂ ਸਾਰੀ ਪੂਰੀ ਮਰਿਆਦਾ ਅਨੁਸਾਰ ਸਾਰਿਆਂ ਨੂੰ ਸਹਿਯੋਗ ਦੇ ਕੇ, ਸਾਰਿਆਂ ਨੂੰ ਸਨਮਾਨ ਦੇ ਕੇ ਇੱਥੋਂ ਬਰੀ ਕੀਤਾ ਜਾਂਦਾ ਤੇ ਤੋਰਿਆ ਜਾਂਦਾ ਤਾਂ ਕਿ ਉਹ ਇਸ ਘਰ ਦੀਆਂ ਖੁਸ਼ੀਆਂ ਲਵੇ। ਇਹਨਾਂ ਦਾ ਸੰਦੇਸ਼ ਇੱਕੋ ਹੀ ਹੈ, ਕੋਈ ਕੋਈ ਗਰੀਬ ਨੂੰ, ਬੱਚੀ ਨੂੰ ਆਪਣੀ ਨੂੰ ਕੋਈ ਐ ਨਾ ਸਮਝੇ ਵੀ ਉਹ ਮੈਂ ਕੋਈ ਬਹੁਤ ਮੰਦੇ ਭਾਗਾਂ ਵਾਲਾ। ਇਹਨੇ ਕਹਿੰਦੇ ਨੇ ਵੀ ਸਾਨੂੰ ਕਲੱਬ ਵਾਲਿਆਂ ਦਾ ਬੜਾ ਯੋਗਦਾਨ ਆ, ਵੀ ਸਾਨੂੰ ਦੱਸੋ ਕੋਈ ਬੱਚੀ ਹੈ ਨਹੀਂ ਪੜ੍ਹ ਰਹੀ, ਨਹੀਂ ਵੀ ਤੁਹਾਡੇ ਕੋਲ ਸਮਰੱਥਾ ਹੈਗੀ, ਤਾਂ ਇੱਥੇ ਆ ਕੇ ਤੁਸੀਂ ਸਾਡੇ ਤੋਂ ਸਹਿਯੋਗ ਲੈ ਸਕਦੇ ਹੋ। ਉਹਦਾ ਕੋਈ ਮਾਣ ਨਹੀਂ ਜਾਂ ਕੋਈ ਆਪਣੇ ਆਪ ਤੇ ਫੋਟੋ ਕਰਾ ਕੇ ਵੱਡੀ ਕਿਸੇ ਗੁਰੂ ਘਰ ਚ ਲਾਤੀ ਵੀ ਇਹ ਵਿਆਹ ਅਸੀਂ ਕਰਦੇ ਹਾਂ ਜੀ ਤੁਹਾਡੀ, ਨਹੀਂ, ਇੱਦਾਂ ਦਾ ਕਿਸੇ ਨੂੰ, ਸਭ ਨੂੰ ਸਨਮਾਨ ਦਿੱਤਾ ਜਾਂਦਾ ਔਰ ਸਭ ਦੇ ਜਿਵੇਂ ਕਦੇ ਪਰਦੇ ਹੀ ਰੱਖੀ ਜਾਂਦੇ ਨੇ।
ਠੀਕ ਹੈ, ਠੀਕ ਹੈ ਜੀ। ਤੇ ਬੜੀ ਸ਼ਰਧਾ ਭਾਵ ਦੇ ਨਾਲ ਜੋ ਵੀ ਆ- ਆਉਂਦੇ ਨੇ,
ਹਾਂ ਜੀ, ਬਹੁਤ ਪੂਰੀ ਸ਼ਰਧਾ ਨਾਲ, ਪ੍ਰੇਮ ਨਾਲ ਜੀ।
ਭੇਦਭਾਵ ਨਹੀਂ?
ਹਾਂ, ਨਹੀਂ ਕੋਈ ਭੇਦਭਾਵ ਨਹੀਂ ਜੀ। ਲੰਗਰ ਵਿੱਚ ਵੀ ਇਹਦੇ ਸਾਰਿਆਂ ਨੂੰ ਲੰਗਰ ਵੀ ਅਟੁੱਟ ਵਰਤਾ। ਜੋ ਵੀ ਗੁਰੂ ਘਰ ਦੀਆਂ ਪਕੌੜੇ, ਬ੍ਰੈਡ, ਮਠਿਆਈਆਂ ਨੇ, ਸਭ ਸੰਗਤਾਂ ਨੂੰ, ਇਹ ਨਹੀਂ ਵੀ ਵਿਆਹਾਂ ਵਾਸਤੇ ਵੱਖਰਾ, ਨਹੀਂ, ਸਭ ਵਾਸਤੇ ਇੱਕੋ ਜਿਹਾ ਚੱਲ, ਸਭ ਨੂੰ ਇੱਕੋ ਜਿਹਾ ਚੱਲ ਰਿਹਾ ਜੀ। ਜੋ ਵੀ ਇੱਥੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰ ਰਹੇ ਨੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਸਿੱਖ ਅਣਜਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ ਮਾਣ ਸੱਚੇ ਪਾਤਸ਼ਾਹ, ਬਖਸ਼ੋ ਨਿਮਾਣਿਆਂ ਨੂੰ। ਨੂਰੀ ਸਾਡਾ ਵਾਰਿਆ, ਨੂਰੀ ਸਾਡਾ ਵਾਰਿਆ, ਫੁੱਲਾਂ ਦੇ ਕੰਡੇ ਤਾਰ ਦੇ, ਲੱਖਾਂ ਪਾਪੀ ਤਾਰੇ ਤੇ ਸਾਨੂੰ ਤਾਰ ਦੇ, ਲੱਖਾਂ ਪਾਪੀ ਤਾਰੇ ਦਾਤਾ।
ਆਏ ਖਤਮ ਦੇਖੋ।
ਸਾਨੂੰ ਸੇਵਕ ਪਛਾਣ ਸੱਚੇ ਪਾਤਸ਼ਾਹ, ਲਵੋ ਸਾਨੂੰ ਸੇਵਕ ਪਛਾਣ ਸੱਚੇ ਪਾਤਸ਼ਾਹ, ਤੁਹਾਡੇ ਹੱਥ ਵਿੱਚ ਹੈ ਕਮਾਨ ਸੱਚੇ ਪਾਤਸ਼ਾਹ, ਤੁਹਾਡੇ ਹੱਥ ਵਿੱਚ ਦਾਤਾ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੀ ਹਮਾਰੀ।
ਤੇ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ ਅੱਠ ਕੁੜੀਆਂ ਦੇ ਵਿਆਹ ਤੇ ਅੱਠਾਂ ਕੁੜੀਆਂ ਨੂੰ ਇੱਕੋ ਜਿਹਾ ਸਮਾਨ ਤੇ ਅੱਠਾਂ ਪਰਿਵਾਰਾਂ ਨੂੰ ਇੱਕੋ ਜਿਹਾ ਸਾਰਾ ਕੁਝ, ਜਾਣੀ ਕਿ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਿ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਨੇ, ਵੱਡਾ ਘੱਲੂਘਾਰਾ ਕਲੱਬ ਨੇ, ਸਾਰੇ ਸੇਵਾਦਾਰਾਂ ਨੇ ਤੁਹਾਡੇ ਚਰਨਾਂ ਦਾ ਓਟ ਆਸਰਾ ਤੱਕਿਆ, ਕਿਰਪਾ ਕਰਿਓ ਆਪਣੇ ਚਰਨਾਂ ਨਾਲ ਹੀ ਜੋੜ ਕੇ ਰੱਖਣਾ।
ਦੇਖ ਲਓ।
ਗੁਰੂ ਕੀਆਂ ਸੰਗਤਾਂ ਵੱਲੋਂ ਬਹੁਤ ਪਿਆਰ ਭੇਜਿਆ ਗਿਆ, ਧੰਨਵਾਦ ਕਰਦੇ ਆ। ਅੱਜ ਜਿਹੜਾ ਇਹ ਪਵਿੱਤਰ ਧਰਤੀ ਤੇ ਪਿਆਰਿਓ ਮਹਾਨ ਸਮਾਗਮ ਹੋ ਰਿਹਾ, ਆਨੰਦ ਕਾਰਜ ਹੋ ਰਹੇ ਨੇ। ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਨਗਰਾਂ ਦੀਆਂ ਸੰਗਤਾਂ, ਸ਼ਹਿਰਾਂ ਦੀਆਂ ਸੰਗਤਾਂ, ਐਨ ਆਰ ਆਈ ਵੀਰ ਭਾਵੇਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੇ, ਸਾਰੀਆਂ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ ਕਾਰ ਸੇਵਾ ਵਾਲੇ ਮਹਾਂਪੁਰਖ ਧੰਨ ਧੰਨ ਬਾਬਾ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਧੰਨ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਭਵਾਨੀਗੜ੍ਹ ਵਾਲਿਆਂ ਦੇ ਆਸ਼ੀਰਵਾਦ ਦਾ ਸਦਕਾ ਬੜੀਆਂ ਵੱਡੀਆਂ ਸੇਵਾਵਾਂ ਨੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀਆਂ। ਇਹ ਪਿਆਰਿਓ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਬਦੌਲਤ ਹੀ ਹੈ। ਅੱਜ ਇਸ ਸਥਾਨ ਤੇ ਮੁੱਖ ਸੇਵਾਦਾਰ ਜਥੇਦਾਰ ਬਾਬਾ ਜੀ ਵੱਲੋਂ ਸੇਵਾ ਲਾਈ ਗਈ ਹੈ, ਬਾਬਾ ਕਿਰਪਾਲ ਸਿੰਘ ਜੀ ਵੱਲੋਂ, ਬਾਬਾ ਜਗਤਾਰ ਸਿੰਘ ਜੀ ਵੱਲੋਂ ਜਥੇਦਾਰ ਭਾਈ ਨਿਰਮਲ ਸਿੰਘ ਜੀ ਨਿੰਮਾ ਸੇਵਾ ਕਰਵਾ ਰਹੇ ਨੇ। ਸਮੇਂ ਸਮੇਂ ਤੇ ਕਾਰ ਸੇਵਾ ਵਾਲੇ ਮਹਾਂਪੁਰਖ ਸੇਵਾ ਕਰਦੇ ਰਹਿੰਦੇ ਆ। ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਜਥੇਦਾਰ ਬਾਬਾ ਗੁਰਮੇਲ ਸਿੰਘ ਜੀ ਮਹਾਂਪੁਰਖਾਂ ਵੱਲੋਂ ਭੇਜੇ ਹੋਏ ਇਸ ਪਵਿੱਤਰ ਧਰਤੀ ਤੇ ਆਏ ਆ, ਅਸੀਂ ਜੀ ਆਇਆਂ ਆਖਦੇ ਆ। ਬੜੇ ਹੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਨਿੰਮਾ ਕਹਿ ਰਹੇ ਆ, ਮੌਜੂਦਾ ਸੇਵਾ ਜਿਹੜੀ ਇੱਥੇ ਹੋ ਰਹੀ ਹੈ ਉਹਨਾਂ ਦੀ ਦੇਖ ਰੇਖ ਵਿੱਚ ਹੋ ਰਹੀ ਹੈ। ਤੇ ਵੱਡਾ ਘੱਲੂਘਾਰਾ ਸਾਹਿਬ ਕਲੱਬ ਦੇ ਪ੍ਰਧਾਨ ਭਾਈ ਬਲਵਿੰਦਰ ਸਿੰਘ ਜੀ, ਸਾਬਕਾ ਫੌਜੀ ਭਾਈ ਸੂਰਤ ਸਿੰਘ ਜੀ, ਸਾਬਕਾ ਸਰਪੰਚ ਭਾਈ ਹਰਚੰਦ ਸਿੰਘ ਜੀ, ਹੋਰ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਇਲਾਕੇ ਦੀ ਸੰਗਤ, ਐਨ ਆਰ ਆਈ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਆਨੰਦ ਕਾਰਜ ਪਿਆਰਿਓ ਹੋ ਰਹੇ ਨੇ। ਬਹੁਤ ਵੱਡਾ ਮਹਾਨ ਕਾਰਜ ਹੈ, ਤੁਸੀਂ ਸਾਰੀਆਂ ਗੁਰੂ ਕੀਆਂ ਸੰਗਤਾਂ ਸੇਵਾ ਪਾ ਰਹੇ ਹੋ। ਇਹ ਕਾਰਜ ਸਤਿਗੁਰਾਂ ਦੀ ਕਿਰਪਾ ਸਦਕਾ ਆਉਣ ਵਾਲੇ ਸਮੇਂ ਵਿੱਚ ਵੀ ਨਿਰੰਤਰ ਚੱਲਦੇ ਰਹਿਣਗੇ। ਗੁਰੂ ਕੀਆਂ ਸੰਗਤਾਂ ਇਸੇ ਤਰ੍ਹਾਂ ਪਿਆਰ, ਇਸੇ ਤਰ੍ਹਾਂ ਸਹਿਯੋਗ ਕਰਦੀਆਂ ਰਹਿਣ। ਸੋ ਧੰਨਵਾਦ ਸਾਰੀਆਂ ਗੁਰੂ ਕੀਆਂ ਸੰਗਤਾਂ ਦਾ, ਜਿਹੜੇ ਬਹੁਤ ਵੱਡੀਆਂ ਸੇਵਾਵਾਂ ਦੇ ਵਿੱਚ ਮਹਾਨ ਤੇ ਪਵਿੱਤਰ ਧਰਤੀ ਤੇ ਤੁਸੀਂ ਨਤਮਸਤਕ ਹੋਣ ਵਾਸਤੇ ਆਏ ਹੋ। ਵੱਡੀਆਂ ਸੇਵਾਵਾਂ ਗੁਰੂ ਕੀਆਂ ਸੰਗਤਾਂ ਕਰ ਰਹੀਆਂ ਨੇ ਸਤਿਗੁਰਾਂ ਦੀ ਕਿਰਪਾ ਦਾ ਸਦਕਾ। ਗੁਰੂ ਘਰ ਦੇ ਵਿੱਚ ਜਿਹਨੇ ਵੀ ਕੋਈ ਕਿਸੇ ਪ੍ਰਕਾਰ ਦੀ ਸੇਵਾ ਕੀਤੀ ਹੈ, ਭਾਵੇਂ ਵਸਤਰਾਂ ਦੀ ਸੇਵਾ, ਭਾਵੇਂ ਗੁਰੂ ਕੇ ਲੰਗਰਾਂ ਦੀ ਸੇਵਾ, ਭਾਵੇਂ ਜਿਹੜਾ ਆਹ ਸਮਾਨ ਅਸੀਂ ਵੇਖ ਰਹੇ ਹਾਂ ਜਿਹੜਾ ਉਹਨਾਂ ਭੈਣਾਂ ਨੂੰ, ਉਹਨਾਂ ਬੱਚਿਆਂ ਨੂੰ ਦੇਣਾ ਹੈ, ਭਾਵੇਂ ਤਰ੍ਹਾਂ ਤਰ੍ਹਾਂ ਦੇ ਕੱਪੜਿਆਂ ਦੇ ਨਾਲ, ਹੋਰ ਸਾਜੋ ਸਮਾਨ ਦੇ ਨਾਲ, ਮਾਇਆ ਦੇ ਨਾਲ, ਸਾਊਂਡ ਦੇ ਨਾਲ, ਟੈਂਟ ਦੇ ਨਾਲ, ਜਿਸ ਪ੍ਰਕਾਰ ਦੀ ਵੀ ਪਿਆਰਿਓ ਸੇਵਾ ਤੁਸੀਂ ਕੀਤੀ ਹੈ, ਵਧਾਈ ਦੇ ਪਾਤਰ ਹੋ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਮਹਾਨ ਸਿੱਖਾਂ ਦੀ ਕੁਰਬਾਨੀ ਨੂੰ ਸਮਰਪਿਤ ਇਹ ਜਿਹੜੇ ਮਹਾਨ ਸਮਾਗਮ ਨੇ ਹੋ ਰਹੇ ਆ। ਆਓ ਉਹਨਾਂ ਦੇ ਪਵਿੱਤਰ ਇਤਿਹਾਸ ਦੀ ਸਾਂਝ ਆਪ ਜੀ ਨਾਲ ਪਾਉਣ ਦਾ ਯਤਨ ਕਰਾਂਗੇ। ਗੁਰੂ ਕੀਆਂ ਸੰਗਤਾਂ ਵੱਲੋਂ ਗੁਰੂ ਦੇ ਇਤਿਹਾਸ ਦਾ ਸਤਿਕਾਰ ਕੀਤਾ ਜਾ ਰਿਹਾ, ਧੰਨਵਾਦ ਕਰਦੇ ਹਾਂ।
ਔਰੰਗਜ਼ੇਬ ਬਾਦਸ਼ਾਹ ਬੜਾ ਜ਼ਾਲਮ ਬਾਦਸ਼ਾਹ ਹੋਇਆ, ਜਿਹਨੇ ਆਪਣੇ ਪਿਤਾ ਨੂੰ ਜੇਲ੍ਹ ਖਾਨੇ ਦੇ ਵਿੱਚ ਕੈਦ ਕੀਤਾ, ਆਪਣੇ ਭਰਾ ਦਾ ਵੀ ਕਤਲ ਕੀਤਾ, ਆਪਣੀ ਭੈਣ ਨੂੰ ਵੀ ਖਤਮ ਕੀਤਾ। ਇੱਕ ਤਖਤ ਦੇ ਬਦਲੇ, ਕੁਰਸੀ ਦੇ ਬਦਲੇ ਸਾਰੀਆਂ ਪਰਿਵਾਰਕ ਰਿਸ਼ਤੇਦਾਰੀਆਂ ਖਤਮ ਕਰ ਦਿੱਤੀਆਂ। ਕੁਰਸੀ ਦਾ ਮੋਹ ਜਾਗਿਆ, ਕਹਿੰਦਾ ਹਿੰਦੁਸਤਾਨ ਦਾ ਬਾਦਸ਼ਾਹ ਮੈਂ ਬਣਾ। ਉਹਨੇ ਉਵੇਂ ਕੀਤਾ, ਜ਼ੁਲਮਾਂ ਦੀ ਤਲਵਾਰ ਚੁੱਕੀ, ਆਪਣੇ ਭਰਾ ਨੂੰ ਨਹੀਂ ਬਖਸ਼ਿਆ, ਆਪਣੇ ਪਿਤਾ ਨੂੰ ਨਹੀਂ ਬਖਸ਼ਿਆ, ਆਪਣੇ ਪਰਿਵਾਰ ਨੂੰ ਨਹੀਂ ਬਖਸ਼ਿਆ। ਜਿਹੜਾ ਕੋਈ ਉਹਦੇ ਸਾਹਮਣੇ ਆਇਆ ਉਹਨੂੰ ਤਲਵਾਰ ਨਾਲ ਖਤਮ ਕਰ ਦਿੱਤਾ। ਹੁਣ ਔਰੰਗਜ਼ੇਬ ਬਾਦਸ਼ਾਹ ਤਖਤ ਤੇ ਬੈਠਾ, ਉਹ ਤਪਸਵੀ ਬਾਦਸ਼ਾਹ ਕਾਜੀ ਮੁਲਾਣਿਆਂ ਨੂੰ ਖੁਸ਼ ਕਰਨਾ ਚਾਹੁੰਦਾ ਸੀ। ਉਹ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦਾ ਸੀ ਮੈਂ ਇਸਲਾਮ ਦਾ ਕਿੱਡਾ ਵੱਡਾ ਸੇਵਾਦਾਰ ਹਾਂ। ਉਹ ਕਹਿੰਦਾ ਹੈ ਸਾਰੇ ਹਿੰਦੁਸਤਾਨ ਦੇ ਉੱਤੇ ਜੇ ਅੱਲਾ ਇੱਕ ਹੈ, ਖੁਦਾ ਇੱਕ ਹੈ, ਤਾਂ ਫਿਰ ਇੱਕ ਹੋਣੇ ਚਾਹੀਦੇ ਨੇ। ਇੱਥੇ ਰਾਮ ਰਾਮ ਦੀ ਆਵਾਜ਼ ਨਹੀਂ ਹੋਣੀ ਚਾਹੀਦੀ, ਇੱਥੇ ਵਾਹਿਗੁਰੂ ਦੀ ਆਵਾਜ਼ ਨਹੀਂ ਹੋਣੀ ਚਾਹੀਦੀ, ਇੱਥੇ ਅੱਲਾਹੂ ਅੱਲਾਹੂ ਦੀ ਆਵਾਜ਼ ਆਉਣੀ ਚਾਹੀਦੀ ਹੈ। ਕਾਜ਼ੀਆਂ ਮੁਲਾਣਿਆਂ ਨੂੰ ਖੁਸ਼ ਕਰਨ ਦੀ ਖਾਤਰ, ਦੁਨੀਆ ਦੇ ਉੱਤੇ ਹਰਾ ਹੈਦਰੀ ਚੜਾਉਣ ਦੀ ਖਾਤਰ ਔਰੰਗਜ਼ੇਬ ਬਾਦਸ਼ਾਹ ਨੇ ਜ਼ੁਲਮਾਂ ਦੀ ਤਲਵਾਰ ਚੱਕੀ ਹੈ। ਉਹਨੇ ਆਪਣੇ ਸੂਬੇਦਾਰਾਂ ਨੂੰ ਬੁਲਾਇਆ, ਉਹਨੇ ਆਪਣੇ ਸਿਪੇ ਸਲਾਰ ਇਕੱਠੇ ਕੀਤੇ, ਆਪਣੇ ਫੌਜਦਾਰ ਬੁਲਾਏ, ਕਾਜੀ ਅਤੇ ਮੁੱਲਾ ਬੁਲਾਏ, ਸਾਰਿਆਂ ਨੂੰ ਇਕੱਤਰ ਕਰਕੇ ਕਹਿੰਦਾ ਹੈ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਹਰਾ ਹੈਦਰੀ ਚੜਾ ਦਿਓ, ਸਾਰੇ ਪਾਸੇ ਅੱਲਾਹੂ ਦੀ ਆਵਾਜ਼ ਆਵੇ, ਯਾ ਅਲੀ ਦੇ ਨਾਅਰੇ ਲੱਗਣ।
ਹੈਲੋ ਹੈਲੋ, हाँ जी राम राम भैया, क्या हाल है?
ਜੇ ਖੁਦਾ ਇੱਕ ਹੈ ਤਾਂ ਇੱਥੇ ਧਰਮ ਵੀ ਇੱਕ ਹੀ ਹੋਣਾ ਚਾਹੀਦਾ।
बस भैया वो सामने बोतल में के साथ में सामान था हमारा, सारा सामान था उसके बाद नहीं
ਉਹਨੇ ਨੀਤੀ ਕੀ ਅਪਣਾਈ? ਕਹਿੰਦਾ ਜੇ ਕੋਈ ਪੈਸੇ ਦੇ ਲਾਲਚ ਨਾਲ ਮੰਨਦਾ ਤਾਂ ਉਹਨੂੰ ਧਰਮ ਦਾ ਲਾਲਚ ਦਿਓ, ਲਾਲਚ ਦੇ ਕੇ ਉਹਨੂੰ ਇਸਲਾਮ ਮਤ ਵਿੱਚ ਲੈ ਕੇ ਆਓ।
जिसके पास मछली उनका जो सामान था सारा आपके फ्लाइट अटेंड करने के लिए।
ਜੇ ਕੋਈ ਲਾਲਚ ਦੇ ਨਾਲ ਨਹੀਂ ਮੰਨਦਾ ਉਹਨੂੰ ਭੈ ਦਿਓ, ਮੌਤ ਦਾ ਭੈ ਦਿਓ, ਡਰਾਓ ਉਸ ਨੂੰ, ਡਰਾ ਕੇ ਲੈ ਕੇ ਆਓ ਦੀਨ ਇਸਲਾਮ ਦੇ ਵਿੱਚ। ਜੇ ਕੋਈ ਫੇਰ ਵੀ ਨਹੀਂ ਮੰਨਦਾ ਫਿਰ ਉਹਨੂੰ ਮੌਤ ਦੇ ਘਾਟ ਉਤਾਰ ਉਤਾਰ ਦਿਓ। ਕਹਿੰਦੇ ਐ ਕਸ਼ਮੀਰ ਸੀ ਜਿਹੜਾ ਉਸ ਵਕਤ ਇੱਕ ਸੈਂਟਰ ਸੀ, ਇੱਕ ਕੇਂਦਰ ਸੀ, ਜਿੱਥੇ ਬੜੇ ਉੱਚ ਕੋਟੀ ਦੇ ਵਿਦਵਾਨ ਪੰਡਿਤ ਰਹਿੰਦੇ ਸੀ। ਜਿਵੇਂ ਕਾਸ਼ੀਪੁਰੀ ਵਿੱਦਿਆ ਦਾ ਕੇਂਦਰ ਹੈ ਹਿੰਦੂਆਂ ਦਾ, ਉਸੇ ਤਰ੍ਹਾਂ ਉਹ ਜਿਹੜਾ ਅਮਰਨਾਥ ਹੈ ਦਾ ਮੰਦਿਰ ਹੈ, ਉਹ ਜਿਹੜੀ ਕਸ਼ਮੀਰ ਦੀ ਧਰਤੀ ਹੈ ਉਹ ਹੈ ਵਿਦਵਾਨਾਂ ਦੀ ਧਰਤੀ। ਸਾਡੇ ਨਗਰ ਕੁੱਪਪੁਰ ਤੋਂ ਪ੍ਰਕਾਸ਼ ਸਿੰਘ ਜੀ ਅਤੇ ਦਿਆਲ ਸਿੰਘ ਜੀ ਟੇਲਰ ਮਾਸਟਰ, ਹੋਰ ਗੁਰੂ ਕੇ ਸੰਗਤਾਂ ਵੱਲੋਂ ਪਿਆਰ ਭੇਜਿਆ ਜਾ ਰਿਹਾ, ਧੰਨਵਾਦ ਕਰਦੇ ਆ। ਜਿਹੜੇ ਸਮੇਂ-ਸਮੇਂ ਤੇ ਸਾਨੂੰ ਵੱਖ-ਵੱਖ ਗੁਰ ਸਥਾਨਾਂ ਦੇ ਦਰਸ਼ਨ ਵੀ ਕਰਵਾਉਂਦੇ ਆ।
ਤੇ ਬਹੁਤ ਹੀ ਸਤਿਕਾਰਯੋਗ ਹਸਤੀ ਬਾਬਾ ਕਾਲਾ ਜੀ, ਬੜੀਆਂ ਵੱਡੀਆਂ ਸੇਵਾਵਾਂ ਨੇ ਜਿਨ੍ਹਾਂ ਨੇ ਆਪਣਾ ਜੀਵਨ ਹੈ ਉਹ ਸੇਵਾ ਦੇ ਵਿੱਚ ਹੀ ਲਗਾਤਾ, ਸੇਵਾ ਕਰਾਈ ਜਾ ਰਹੇ ਹੈ।
ਸੋ ਦੇਖ ਸਕਦੇ ਹੋ।
ਆਪ ਦਾ ਨਾਮ ਜਪਦੇ ਹੀ ਨੇ, ਹੋਰਾਂ ਸੰਗਤਾਂ ਨੂੰ ਵੀ ਪਿਆਰੇ ਨਾਮ ਜਪਾਈ ਰਹੇ ਜਾ ਰਹੇ ਆ। ਗੁਰਦੁਆਰਾ ਜੋਤੀਸਰ ਸਾਹਿਬ ਨਗਰ ਖੁਰਾਣਾ ਭਵਾਨੀਗੜ੍ਹ ਰੋਡ ਦੇ ਉੱਤੇ ਛੇਵੇਂ ਪਾਤਸ਼ਾਹ ਦਾ ਪਵਿੱਤਰ ਸਥਾਨ ਹੈ, ਜਿੱਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀਆਂ ਨਿਰੰਤਰ ਸੇਵਾਵਾਂ ਬਾਬਾ ਕਰਤਾਰ ਸਿੰਘ ਜੀ ਕਰਵਾਉਂਦੇ ਰਹਿੰਦੇ ਆ। ਉੱਥੇ ਵਿੱਦਿਆ ਦੇ ਕੇਂਦਰ ਵੀ ਖੁੱਲੇ ਆ।
ਉਹਨਾਂ ਪਰਿਵਾਰਾਂ ਵੱਲੋਂ, ਸੰਗਤਾਂ ਵੱਲੋਂ ਸਤਿਗੁਰਾਂ ਦੇ ਪਵਿੱਤਰ ਦਰਬਾਰ 'ਤੇ ਹਾਜ਼ਰੀ ਭਰਦੇ ਆ। ਗੁਰੂ ਦੇ ਇਤਿਹਾਸ ਤੇ ਸਤਿਕਾਰ ਵਿੱਚ ਪਿਆਰ ਭੇਜਿਆ ਜਾ ਰਿਹਾ, ਧੰਨਵਾਦ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਧਰਤੀ ਤੇ ਅੱਜ ਜਿੱਥੇ ਬੇਅੰਤ ਸੰਗਤਾਂ ਸਤਿਗੁਰਾਂ ਨੂੰ ਨਮਸਕਾਰ ਕੇ ਲਾਹੇ ਲੈ ਰਹੀਆਂ ਹਨ, ਉਸ ਸਥਾਨ ਤੇ ਅੱਜ ਕਿਰਪਾ ਕੀਤੀ ਹੈ ਸਤਿਗੁਰਾਂ ਨੇ। ਆਪ ਪਰਮੇਸ਼ਰ ਵਿੱਚ ਅਭੇਦ ਸਾਧੂ ਸ੍ਰੀ ਮਾਨ ਸੰਤ ਬਾਬਾ ਭਗਵਾਨ ਸਿੰਘ ਜੀ, ਜਿਹੜੇ ਨਿਰੰਕਾਰ ਦਾ ਰੂਪ ਹੋ ਕਰਕੇ ਸੰਸਾਰ 'ਚ ਵਿਚਰ ਰਹੇ ਨੇ ਔਰ ਉਹਨਾਂ ਦੀਆਂ ਸੇਵਾਵਾਂ ਉਸੇ ਤਰ੍ਹਾਂ ਕਿਸੇ ਨਾ ਕਿਸੇ ਰੂਪ ਚੱਲ ਰਹੀਆਂ ਹਨ ਔਰ ਆਪਣੀ ਜੋ ਗਿਆਨ ਹੈ, ਜੋ ਸ਼ਬਦ ਹੈ, ਉਹ ਪੂਰਨ ਤਤਵੇ ਤੇ ਮਹਾਪੁਰਸ਼ ਸਾਧੂ ਦੇ ਬਖਸ਼ੇ ਹੋਏ ਆਪ ਸ੍ਰੀ ਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਬੇਗੋਵਾਲ, ਜਿਨ੍ਹਾਂ ਦੇ ਆਪ ਤੁਸੀਂ ਦਰਸ਼ਨ ਕਰ ਰਹੇ ਹੋ, ਸੋ ਉਹਨਾਂ ਦਾ ਇਸ ਧਰਤੀ ਤੇ ਕੋਟਨ ਕੋਟ ਧੰਨਵਾਦ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਕੰਮ ਧੰਦੇ ਸੰਕੋਚਦੇ ਹੋਏ ਜਲਦੀ ਨਾਲ ਗੁਰੂ ਦਰਬਾਰ ਵਿਖੇ ਪਹੁੰਚ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੇਵਾਦਾਰਾਂ ਨੂੰ ਬੇਨਤੀ ਹੈ, ਆਪਣੀ ਸੇਵਾ ਤਨਦੇਹੀ ਨਾਲ ਪਾਈ ਜਿੱਥੇ ਡਿਊਟੀ ਡਿਊਟੀ ਲੱਗੀ ਹੈ, ਬਾਹਰ ਸਾਈਕਲ ਸਟੈਂਡ ਬਣਿਆ ਹੈ, ਜੋੜੇ ਘਰ ਵਿੱਚ ਜੋੜੇ ਜਮ੍ਹਾਂ ਕਰਾਓ, ਜਰਾਬਾਂ ਉਤਾਰ ਕੇ ਸਾਰੀਆਂ ਸੰਗਤਾਂ ਨੇ ਭਾਈ ਪੂਰਨ ਸਰਧਾ ਨਾਲ ਸਤਿਗੁਰਾਂ ਦੀ ਨਮਸਕਾਰ ਕਰਨੀ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਜਿੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ। ਸ੍ਰੀ ਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਬੇਗੋਵਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਪੱਤਰਕਾਰ ਵੀ ਪਹੁੰਚੇ ਇਸ ਜਗ੍ਹਾ ਤੇ। YouTube ਤੇ, YouTube ਤੇ Sanvi Rani Punjab ਜੀ।
ਠੀਕ ਹੈ, ਠੀਕ ਹੈ,
ਹਾਂਜੀ ਹਾਂ, ਤੁਹਾਡੀ ਵੀਡੀਓ ਦੇਖਦਾ ਜੀ ਮੈਂ।
ਸ਼ੁਕਰੀਆ।
ਹਾਂਜੀ ਹਾਂ,
ਇਹ ਤਾਂ ਜਗਬਾਣੀ ਦੇ ਨਾ ਮੇਰਾ ਅਹਿਮਦਗੜ੍ਹ ਨਿਊਜ਼ ਆ।
ਜਗਬਾਣੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਅਹਿਮਦਗੜ੍ਹ ਨਿਊਜ਼ ਹੈ ਜੀ। ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਪੱਤਰਕਾਰ ਵੀ ਪਹੁੰਚੇ ਆ ਹਨਾ, ਮਿਲ ਕੇ ਬਹੁਤ ਖੁਸ਼ੀ ਹੋਇਆ। ਸੋ ਨਜ਼ਾਰਾ ਹੈ।
ਸੋ ਦੋਸਤੋ, ਅੱਜ ਦੀ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਆ ਨਏ ਵਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।